ਲਓ ਵੀ, ਗੁਰਚਰਨ ਸਿੰਘ ਟਿੱਬਿਆਂ ਵਾਲਾ ਤੁਹਾਡੇ ਲਈ ਇੱਕ ਪੇਸ਼ਕਸ਼ ਲੈ ਕੇ ਆਇਆ ਤੇ ਧਿਆਨ ਨਾਲ ਸੁਣਿਓ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ, ਬਚਪਨ ਤੋਂ ਲੈ ਕੇ ਤੇ ਬੁਢੇਪੇ ਤੱਕ ਗੱਲ ਕਰਨ ਲੱਗੇ ਆਂ, ਪੇਸ਼ ਆ। ਹੋ ਜਿਹੜੇ ਲੰਘ ਗਏ ਓਏ ਸੱਜਣਾ, ਹੋ ਜਿਹੜੇ ਲੰਘ ਗਏ ਵੇ ਸੱਜਣਾ, ਉਹ ਦਿਨ ਮੁੜ ਕੇ ਨਹੀਂ ਆਉਂਦੇ। ਜਿਹੜੇ ਲੰਘ ਗਏ ਵੇ ਸੱਜਣਾ, ਉਹ ਦਿਨ ਮੁੜ ਕੇ ਨਹੀਂ ਆਉਂਦੇ। ਹੋ ਬਚਪਨ ਆਇਆ, ਆਈ ਜਵਾਨੀ, ਜਵਾਨੀ ਬਾਅਦ ਬੁਢਾਪਾ। ਬਚਪਨ ਆਇਆ, ਆਈ ਜਵਾਨੀ, ਜਵਾਨੀ ਬਾਅਦ ਬੁਢਾਪਾ। ਸਦਾ ਨਹੀਂ ਰਹਿੰਦਾ ਹੱਸਦਾ ਖੇਡਦਾ ਇਹ ਬੁੱਲ੍ਹੀਆਂ ਤੇ ਹਾਸਾ। ਸਦਾ ਨਹੀਂ ਰਹਿੰਦਾ ਹੱਸਦਾ ਖੇਡਦਾ ਇਹ ਬੁੱਲ੍ਹੀਆਂ ਤੇ ਹਾਸਾ। ਇੱਕ ਮਾਪਿਆਂ ਦੇ ਬਾਝੋਂ, ਇੱਕ ਮਾਪਿਆਂ ਦੇ ਬਾਝੋਂ ਕਿਸੇ ਨੇ ਚਾਅ ਵੀ ਨਹੀਂ ਲਾਹੁਣੇ। ਜਿਹੜੇ ਲੰਘ ਗਏ ਵੇ ਸੱਜਣਾ, ਉਹ ਦਿਨ ਮੁੜ ਕੇ ਨਹੀਂ ਆਉਂਦੇ। ਉਹ ਜਿਹੜੇ ਲੰਘ ਗਏ ਓਏ ਸੱਜਣਾ, ਉਹ ਦਿਨ ਮੁੜ ਕੇ ਨਹੀਂ ਆਉਂਦੇ। ਹੋ ਬਚ ਜੱਗ ਦੀਆਂ ਨਜ਼ਰਾਂ ਤੋਂ, ਦੂਜਾ ਬੇਕਦਰਾਂ ਤੋਂ। ਹੋ ਬਚ ਜੱਗ ਦੀਆਂ ਨਜ਼ਰਾਂ ਤੋਂ, ਦੂਜਾ ਬੇਕਦਰਾਂ ਤੋਂ। ਜਦ ਵਿਛੜ ਗਏ ਆਪਾਂ, ਹੋ ਜਦ ਵਿਛੜ ਗਏ ਆਪਾਂ, ਹੋ ਸੱਜਣਾ ਕਿਸ ਨੇ ਮੇਲ ਕਰਾਉਣੇ। ਜਿਹੜੇ ਲੰਘ ਗਏ ਵੇ ਸੱਜਣਾ, ਉਹ ਦਿਨ ਮੁੜ ਕੇ ਨਹੀਂ ਆਉਂਦੇ। ਜਿਹੜੇ ਲੰਘ ਗਏ ਓਏ ਸੱਜਣਾ, ਉਹ ਦਿਨ ਮੁੜ ਕੇ ਨਹੀਂ ਆਉਂਦੇ। ਹਾਏ ਰੁੱਸ ਰੁੱਸ ਕੇ ਬੈਠਣ ਦੇ, ਹੋ ਲੜ ਬੋਲ ਕੇ ਬੈਠਣ ਦੇ, ਹੋ ਸੱਜਣਾ ਫੈਸਲੇ ਕੀਹਨੇ ਕਰਾਉਣੇ। ਜਿਹੜੇ ਲੰਘ ਗਏ ਵੇ ਸੱਜਣਾ, ਉਹ ਦਿਨ ਮੁੜ ਕੇ ਨਹੀਂ ਆਉਂਦੇ। ਹੋ ਜਿਹੜੇ ਲੰਘ ਗਏ ਵੇ ਸੱਜਣਾ, ਉਹ ਦਿਨ ਮੁੜ ਕੇ ਨਹੀਂ ਆਉਂਦੇ। ਹੋ ਛੱਲਾ ਪਿਆਰ ਨਿਸ਼ਾਨੀ ਦਾ, ਚੌਂਕੀ ਦਿਲ ਜਾਨੀ ਦਾ।
ਛੱਲਾ ਪਿਆਰ ਨਿਸ਼ਾਨੀ ਦਾ, ਸ਼ੌਂਕੀ ਦਿਲ ਜਾਨੀ ਦਾ। ਪਿੰਡ ਢੈਪੀ ਦੇ ਬਾਝੋਂ ਵੇ ਅਨਪੜ੍ਹ ਮੱਤੇ ਵਾਲੇ ਨੇ ਗਾਉਣੇ। ਜਿਹੜੇ ਲੰਘ ਗਏ ਵੇ ਸੱਜਣਾ, ਉਹ ਦਿਨ ਮੁੜ ਕੇ ਨਹੀਂ ਆਉਂਦੇ। ਜਿਹੜੇ ਲੰਘ ਗਏ ਵੇ ਸੱਜਣਾ, ਉਹ ਦਿਨ ਮੁੜ ਕੇ ਨਹੀਂ ਆਉਂਦੇ। ਤੇ ਉਹ ਦਿਨ ਮੁੜ ਕੇ ਨਹੀਂ ਆਉਂਦੇ, ਤੇ ਉਹ ਦਿਨ ਮੁੜ ਕੇ ਨਹੀਂ ਆਉਂਦੇ।
ਵਾਹ ਜੀ ਵਾਹ। ਇਹ ਤੁਹਾਡਾ ਆਪਣਾ ਲਿਖਿਆ ਹੋਇਆ?
ਹਾਂਜੀ।
ਦੋਸਤੋ,
ਮੇਰਾ ਤੇ ਸ਼ੌਂਕੀ ਸਾਹਿਬ ਦਾ ਲਿਖਿਆ ਜੀ ਦੋਨਾਂ।
ਅੱਛਾ ਜੀ।
ਹਾਂਜੀ, ਇਹ ਝੋਨਾ ਲਾਉਂਦੇ ਸੀਗੇ। ਹਾਂਜੀ। ਉਦੋਂ ਪੇਚਕਸ ਤਿਆਰ ਕੀਤੀ ਸੀ ਬੱਚਿਆਂ ਦੇ ਵਿੱਚ।
ਠੀਕ ਹੈ। ਹਾਂਜੀ। ਦੇਖੋ ਦੋਸਤੋ, ਦਰਸ਼ਕੋ, ਬਾਈ ਦਾ ਟੈਲੈਂਟ ਦੇਖੋ, ਬਿਲਕੁਲ ਅਨਪੜ੍ਹ ਆ ਬਾਈ ਜੀ, ਤੇ ਕਲਾ ਬਾਈ ਚ ਬਹੁਤ ਆ, ਤੇ ਬਾਈ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜਰੂਰ। ਤੇ ਆਪਾਂ ਵੱਧ ਤੋਂ ਵੱਧ ਵੀਡੀਓ ਬਾਈ ਦੀਆਂ ਬਣਾਇਆ ਕਰਾਂਗੇ ਹੁਣ, ਤੇ ਵੇਖਦੇ ਹਾਂ ਆਪਾਂ ਕਿੰਨਾ ਕੁ ਰਿਸਪੌਂਸ ਦਿੰਦੇ ਹਾਂ ਆਪਣੀ ਇਹ ਵੀਡੀਓ ਨੂੰ। ਤੇ ਮੈਂ ਤੁਹਾਡਾ ਆਪਣਾ ਸਤਨਾਮ ਸਿੰਘ ਢੈਪੀ ਵਾਲਾ ਧੰਨਵਾਦ ਕਰਦਾ ਤੁਹਾਡਾ ਵੀਡੀਓ ਵੇਖਣ ਲਈ। ਸਤਿ ਸ੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ।
ਬਸ, ਸਤਿ ਸ੍ਰੀ।